ਸੂਬੇ ਦੇ ਨਸ਼ੇੜੀਆਂ ਨੂੰ ਹੁਣ ਮੁਫਤ ਗੋਲੀ ਦੀ ਚਾਟ ਲੱਗ ਗਈ ਹੈ। ਹਾਲਾਂਕਿ ਇਹ ਗੋਲੀ ਬੰਦ ਹੋਣੀ ਚਾਹੀਦੀ ਹੈ। ਇੱਕ ਨਸ਼ਾ ਛੁਡਾਉਣ ਵਾਸਤੇ ਦੂਜੀ ਗੋਲੀ ਵੀ ਨਸ਼ੇ ਦਾ ਰੂਪ ਧਾਰਨ ਕਰਦੀ ਜਾ ਰਹੀ ਆ। ਲੇਕਿਨ ਪਿਛਲੇ ਕੁਝ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਜਿਹੜੇ ਨਸ਼ੇੜੀ ਜਿਹੜੇ ਇਸ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹ ਕਰੀਬ 550 ਕਰੋੜ ਰੁਪਏ ਦੀਆਂ ਨਸ਼ੇ ਦੀਆਂ ਮੁਫਤ ਗੋਲੀਆਂ ਛਕ ਚੁੱਕੇ ਨੇ ਤੇ ਕਰੀਬ 127 ਕਰੋੜ ਗੋਲੀਆਂ, ਜਿਨ੍ਹਾਂ ਦੀ ਕੀਮਤ 550 ਕਰੋੜ ਰੁਪਈਆ ਬਣਦੀ ਆ, ਉਹ ਨਸ਼ੇੜੀ ਛਕ ਗਏ ਨੇ। ਪੂਰੀ ਖਬਰ ਕੀ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ 'ਚ ਨਸ਼ੇੜੀ ਹੁਣ ਮੁਫਤ ਗੋਲੀ ਦੀ ਚਾਟ ਤੇ ਲੱਗ ਗਏ ਨੇ। ਸਿਹਤ ਵਿਭਾਗ ਵੱਲੋਂ ਖੋਲ੍ਹੇ ਗਏ ਓਟ ਕਲੀਨਿਕਾਂ ਵਿੱਚ ਲੱਖਾਂ ਨੌਜਵਾਨ ਆ ਰਹੇ ਨੇ, ਪਰ ਉਹਨਾਂ ਵਿੱਚੋਂ ਨਸ਼ਾ ਛੱਡਣ ਵਾਲੇ ਟਾਵਾਂ ਟਾਵਾਂ ਹੀ ਹਨ। ਪੰਜਾਬ ਦੇ ਸਰਕਾਰੀ ਤੇ ਪ੍ਰਾਈਵੇਟ ਕੇਂਦਰਾਂ ਵਿੱਚੋਂ ਲੰਘੇ 5.5 ਸਾਲਾਂ 'ਚ ਕਰੀਬ 127.64 ਕਰੋੜ ਰੁਪਏ ਦੀਆਂ ਗੋਲੀਆਂ ਨਸ਼ੇੜੀਆਂ ਨੂੰ ਸਪਲਾਈ ਕੀਤੀਆਂ ਜਾ ਚੁੱਕੀਆਂ ਹਨ, ਜਿਸ ਤੇ ਕਰੀਬ ਸਰਕਾਰ ਦਾ 550 ਕਰੋੜ ਰੁਪਏ ਦਾ ਖਰਚਾ ਆਇਆ ਹੈ। ਪੰਜਾਬ ਸਰਕਾਰ ਵੱਲੋਂ 282.51 ਕਰੋੜ ਰੁਪਏ 5 ਵਰਿਆਂ ਵਿੱਚ ਬੁਪਰੋਨੋਰਫਿਨ, ਜੋ ਮੁਫਤ ਦੀ ਗੋਲੀ ਵਜੋਂ ਮਸ਼ਹੂਰ ਹੈ, ਤੇ ਖਜ਼ਾਨੇ ਵਿੱਚੋਂ ਖਰਚੇ ਜਾ ਚੁੱਕੇ ਨੇ ਇਹਨਾਂ ਗੋਲੀਆਂ ਤੇ ਕਰੀਬ 282.51 ਕਰੋੜ ਰੁਪਏ। ਪੰਜਾਬ 'ਚ ਨਸ਼ੇੜੀਆਂ ਵੱਲੋਂ ਟੀਕੇ ਲਗਾ ਕੇ ਨਸ਼ੇ ਨਾਲ ਜਾਣ ਵਾਲੀਆਂ ਹੋਈਆਂ ਮੌਤਾਂ ਦੇ ਕੇਸ ਤਾਂ ਸਾਹਮਣੇ ਆਏ ਨੇ ਤੇ ਸਰਕਾਰ ਨੇ ਓਟ ਕਲੀਨਿਕਾਂ ਵਿੱਚ ਨਸ਼ਾ ਛੱਡਣ ਵਾਲੀ ਦਵਾਈ ਮੁਫਤ ਦੇਣੀ ਸ਼ੁਰੂ ਕਰ ਦਿੱਤੀ ਸੀ, ਜਿਸ ਵਿੱਚ ਬੁਪਰੋਨੋਰਫਿਨ ਗੋਲੀ ਮੁੱਖ ਹੈ। ਸ਼ੁਰੂ ਵਿੱਚ ਓਟ ਕਲੀਨਿਕਾਂ ਵਿੱਚ ਇਹ ਗੋਲੀ ਡਾਕਟਰਾਂ ਦੀ ਹਾਜ਼ਰੀ ਵਿੱਚ ਨਸ਼ੇੜੀਆਂ ਨੂੰ ਦਿੱਤੀ ਜਾਂਦੀ ਸੀ, ਪਰ ਮਗਰੋਂ ਹਫ਼ਤੇ ਹਫ਼ਤੇ ਦੀ ਦਵਾਈ ਇਕੱਠੀ ਦਿੱਤੀ ਜਾਣ ਲੱਗੀ। ਫਿਰ ਨਸ਼ੇੜੀ ਗੋਲੀ ਨੂੰ ਅੱਗੋਂ ਬਲੈਕ ਵਿੱਚ ਵੇਚਣ ਲੱਗ ਪਏ ਤੇ ਪ੍ਰਾਈਵੇਟ ਕੇਂਦਰਾਂ ਦਾ ਇਹ ਵਪਾਰ ਚੰਗਾ ਨਿਖਰਨ ਲੱਗਾ। ਪੰਜਾਬ ਵਿੱਚ ਇਸ ਵੇਲੇ 529 ਸਰਕਾਰੀ ਓਟ ਕਲੀਨਿਕ ਆ, ਨਸ਼ਾ ਛਡਾਊ ਕੇਂਦਰ ਹੈ, ਜਦੋਂ ਕਿ 2019 ਵਿੱਚ ਇਹਨਾਂ ਦੀ ਗਿਣਤੀ 193 ਸੀ। 2019 ਵਿੱਚ ਪ੍ਰਾਈਵੇਟ ਕੇਂਦਰਾਂ ਦੀ ਗਿਣਤੀ 105 ਸੀ, ਜਿਹੜੀ ਹੁਣ ਵੱਧ ਕੇ 177 ਹੋ ਗਈ ਆ। ਓਟ ਕਲੀਨਿਕਾਂ ਦੇ ਬਾਹਰ ਹਫ਼ਤੇ 'ਚ 6 ਦਿਨ ਲੰਮੀਆਂ ਕਤਾਰਾਂ ਲੱਗੀਆਂ ਰਹਿੰਦੀਆਂ ਨੇ। ਸੂਤਰ ਦੱਸਦੇ ਨੇ ਕਿ ਨਸ਼ੇੜੀ ਹੁਣ ਇਸ ਗੋਲੀ ਦੀ ਚਾਟ ਤੇ ਲੱਗ ਗਏ ਹਨ ਅਤੇ ਮੁਫਤ ਦੀ ਗੋਲੀ ਹੁਣ ਮਾਰਕੀਟ ਵਿੱਚ ਵੀ ਵੇਚੀ ਜਾਣ ਲੱਗ ਪਈ ਹੈ। ਸਾਲ ਪਹਿਲਾਂ ਪੰਜਾਬ ਵਿਧਾਨ ਸਭਾ 'ਚ ਅੰਕੜਾ ਸਾਹਮਣੇ ਆਇਆ ਸੀ ਕਿ ਪੰਜਾਬ ਦੇ ਨਸ਼ਾ ਛਡਾਊ ਕੇਂਦਰਾਂ ਦੇ ਲੰਘੇ 6.25 ਵਰ੍ਹਿਆਂ ਵਿੱਚ ਕਰੀਬ 8.82 ਲੱਖ ਮਰੀਜ਼ ਪੁੱਜੇ ਨੇ, ਪਰ ਇਹਨਾਂ ਵਿੱਚੋਂ ਸਿਰਫ 4106 ਨਸ਼ੇੜੀਆਂ ਨੇ ਹੀ ਨਸ਼ਾ ਛੱਡਿਆ ਹੈ।
26 ਅਕਤੂਬਰ 2017 ਤੋਂ ਨਸ਼ਾ ਛੁਡਾਊ ਕੇਂਦਰਾਂ 'ਚ ਰਜਿਸਟਰਡ ਹੋਣ ਵਾਲੇ ਮਰੀਜ਼ਾਂ ਦਾ ਰਿਕਾਰਡ ਰੱਖਿਆ ਜਾਣ ਲੱਗਾ ਹੈ। ਤਾਜ਼ਾ ਵੇਰਵਿਆਂ ਅਨੁਸਾਰ ਸਰਕਾਰ ਵੱਲੋਂ ਇਹਨਾਂ ਗੋਲੀਆਂ ਤੇ 2019 ਵਿੱਚ 20.97 ਕਰੋੜ ਰੁਪਏ, ਜਦੋਂ ਕਿ 2023 ਵਿੱਚ ਇਹ ਕੀਮਤ 85.95 ਕਰੋੜ ਰੁਪਏ ਖਰਚੇ ਜਾ ਚੁੱਕੇ ਨੇ। ਸਰਕਾਰ ਔਸਤਨ ਰੋਜ਼ਾਨਾ 23.54 ਲੱਖ ਰੁਪਏ ਨਸ਼ੇੜੀਆਂ ਤੇ ਖਰਚ ਰਹੀ ਹੈ। ਸਰਕਾਰ ਜਨਵਰੀ 2019 ਤੋਂ ਲੈ ਕੇ ਜੂਨ 2024 ਤੱਕ 46.73 ਕਰੋੜ ਰੁਪਏ ਬੁਪਰੋਨੋਰਫਿਨ ਗੋਲੀ ਦੀ ਸਪਲਾਈ ਕਰ ਚੁੱਕੀ ਹੈ। ਉਧਰ ਪ੍ਰਾਈਵੇਟ ਕੇਂਦਰਾਂ ਵੱਲੋਂ ਇਹਨਾਂ 5.5 ਵਰ੍ਹਿਆਂ ਵਿੱਚ 80.91 ਕਰੋੜ ਰੁਪਏ ਦੀਆਂ ਗੋਲੀਆਂ ਦੀ ਸਪਲਾਈ ਕੀਤੀ ਜਾ ਚੁੱਕੀ ਹੈ। ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਔਲਖ ਦਾ ਕਹਿਣਾ ਸੀ ਕਿ ਓਟ ਕਲੀਨਿਕਾਂ ਦੀ ਦਵਾਈ ਨਾਲ ਟੀਕਿਆਂ ਜ਼ਰੀਏ ਨਸ਼ਾ ਲੈਣ ਵਾਲਿਆਂ ਨੂੰ ਠੱਲ ਪਈ ਹੈ ਅਤੇ ਜਾਨੀ ਨੁਕਸਾਨ ਵੀ ਘਟਿਆ। ਇਸ ਨਾਲ ਕਾਲਾ ਪੀਲੀਆ ਵਗੈਰਾ ਦਾ ਵੀ ਪਸਾਰ ਘਟਿਆ। ਪੰਜਾਬੀ ਟ੍ਰਿਬਿਊਨ ਦੇ ਚੰਡੀਗੜ੍ਹ ਤੋਂ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਖਬਰ ਇਹ ਵੀ ਨਸ਼ਰ ਕਰਦੀ ਹੈ ਕਿ ਦੂਜੇ ਪਾਸੇ ਦੇਖਿਆ ਜਾਵੇ ਤਾਂ ਸੂਬੇ ਵਿੱਚ ਓਟ ਕਲੀਨਿਕਾਂ ਦੀ ਦਵਾਈ ਦੇ ਬਾਵਜੂਦ ਨਸ਼ਿਆਂ ਨਾਲ ਹੋਣ ਵਾਲੀਆਂ ਮੌਤਾਂ ਵਿੱਚ ਵੱਡੀ ਕਮੀ ਨਹੀਂ ਆਈ। ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਦੇ ਰੁਪਿੰਦਰਜੀਤ ਸਿੰਘ ਤਲਵੰਡੀ ਸਾਬੋ ਦਾ ਕਹਿਣਾ ਹੈ ਕਿ ਓਟ ਕਲੀਨਿਕਾਂ ਵਿੱਚ ਮਿਲਦੀ ਗੋਲੀ ਦੀ ਦੁਰਵਰਤੋਂ ਵੱਧ ਗਈ ਹੈ। ਇਸ ਗੋਲੀ ਦੀ ਵਿਕਰੀ ਹੋਣ ਲੱਗੀ ਹੈ। ਬਹੁਤੇ ਨਸ਼ੇੜੀ ਤਾਂ ਹੁਣ ਗੋਲੀ ਨੂੰ ਟੀਕੇ ਨਾਲ ਲੈਣ ਲੱਗ ਪਏ ਨੇ। ਉਹਨਾਂ ਮੰਗ ਕੀਤੀ ਕਿ ਇਸ ਦੀ ਦੁਰਵਰਤੋਂ ਫੌਰੀ ਤੌਰ ਤੇ ਰੋਕੀ ਜਾਣੀ ਚਾਹੀਦੀ ਹੈ। ਪੰਜਾਬ 'ਚ 26 ਸਰਕਾਰੀ ਅਤੇ 182 ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਨੇ। ਇਸ ਤੋਂ ਬਿਨਾਂ 19 ਸਰਕਾਰੀ ਤੇ 75 ਪ੍ਰਾਈਵੇਟ ਮੁੜ ਵਸੇਵਾ ਸੈਂਟਰ ਹਨ। ਓਟ ਕਲੀਨਿਕਾਂ ਤੇ ਅਤੇ ਕੇਂਦਰਾਂ 'ਚ ਨਸ਼ੇੜੀਆਂ ਨੂੰ ਬੁਪਰੋਨੋਰਫਿਨ, ਨਾਲੈਕਸਨ, ਟ੍ਰੋਮਾਡੋਲ, ਲੋਰਾਜ਼ੇਪਾਮ, ਕਲੋਨਾਜ਼ੇਪਾਮ ਅਤੇ ਐਂਟੀ ਡਿਪਰੈਸ਼ਨ ਦਵਾਈ ਦਿੱਤੀ ਜਾਂਦੀ ਹੈ। ਮਾਹਿਰ ਇਹ ਵੀ ਆਖਦੇ ਨੇ, ਨਸ਼ੇੜੀਆਂ ਦੇ ਇਲਾਜ ਲਈ ਜੋ ਬੁਪਰੋਨੋਰਫਿਨ ਦਿੱਤੀ ਜਾਂਦੀ ਹੈ, ਉਸ ਨਾਲ ਨਸ਼ੇੜੀ ਨਸ਼ਿਆਂ ਵਿੱਚੋਂ ਬਾਹਰ ਤਾਂ ਆਉਂਦੇ ਨੇ, ਪਰ ਕਈ ਵਾਰ ਨਸ਼ੇੜੀ ਇਸ ਗੋਲੀ ਦੀ ਚਾਟ ਤੇ ਲੱਗ ਜਾਂਦੇ ਨੇ। ਮਤਲਬ ਇੱਕ ਨਸ਼ਾ ਛੱਡਣ ਵਾਸਤੇ ਜਿਹੜੀ ਦੂਜੀ ਗੋਲੀ ਇਹਨਾਂ ਨਸ਼ੇੜੀਆਂ ਨੂੰ ਦਿੱਤੀ ਜਾਂਦੀ ਹੈ, ਜਿਸ ਨੂੰ ਇਹ ਗੋਲੀ ਬੁਪਰੋਨੋਰਫਿਨ ਆਖਿਆ ਜਾਂਦਾ, ਇਹ ਵੀ ਨਸ਼ੇ ਦਾ ਦੂਜਾ ਵਿਕਲਪ ਬਣਦੀ ਜਾ ਰਹੀ ਆ। ਔਰ ਕਰੀਬ 550 ਕਰੋੜ ਰੁਪਏ ਦੀ ਇਹ ਦਵਾਈ, ਜਿਹੜੀ ਨਸ਼ਾ ਛੁਡਾਉਣ ਵਾਸਤੇ ਜਿਹੜੀ ਗੋਲੀ ਬੁਪਰੋਨੋਰਫਿਨ ਦਿੱਤੀ ਜਾਂਦੀ ਆ, ਉਹ ਇੱਕ ਹੋਰ ਵਿਕਲਪ ਬਣਦੀ ਜਾ ਰਹੀ ਆ। ਇਹ ਮੁਫਤ ਦੀ ਗੋਲੀ ਜਿਹੜੀ ਆ ਸਰਕਾਰ ਨੂੰ 550 ਕਰੋੜ ਰੁਪਏ ਦੀ ਪੈ ਰਹੀ ਆ ਔਰ ਦੂਜਾ ਇਹ ਬਲੈਕ ਦੇ ਵਿੱਚ ਵੀ ਵਿਕਣੀ ਸ਼ੁਰੂ ਹੋ ਚੁੱਕੀ ਆ। ਔਰ 5.5 ਸਾਲਾਂ ਵਿੱਚ ਨਸ਼ਾ ਛੁਡਾਊ ਕੇਂਦਰ 127 ਕਰੋੜ ਗੋਲੀਆਂ ਦੀ ਖਪਤ ਹੋਈ ਆ, ਜਿਹੜੇ ਪੰਜਾਬ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਨੇ। ਔਰ ਮੁਫਤ ਦੀ ਗੋਲੀ ਜਿੱਥੇ ਵਰਦਾਨ ਬਣ ਰਹੀ ਆ, ਉੱਥੇ ਸਰਾਪ ਵੀ ਬਣਦੀ ਜਾ ਰਹੀ ਆ। ਇੱਕ ਤੇ ਨਸ਼ੇੜੀ ਇੱਕ ਨਸ਼ਾ ਛੱਡ ਕੇ ਦੂਜਾ ਨਸ਼ੇੜਾ ਕਰ ਰਹੇ ਨੇ ਔਰ ਦੂਜੀ ਗੱਲ ਇਹ ਕਿ ਇਹਦੀ ਬਲੈਕ 'ਚ ਵਿਕਰੀ ਹੋ ਰਹੀ ਆ ਤੇ ਬਾਹਰ ਵੇਚੀ ਜਾ ਰਹੀ ਆ। ਔਰ ਦੂਜਾ, ਪਹਿਲਾਂ ਗੋਲੀ ਹਰ ਰੋਜ਼ ਦਿੱਤੀ ਜਾਂਦੀ, ਹੁਣ ਹਫਤੇ ਦੀ ਦਵਾਈ ਦਿੱਤੀ ਜਾ ਰਹੀ ਆ ਔਰ ਜਿਹੜੇ ਓਟ ਨਸ਼ਾ ਛੁਡਾਊ ਕੇਂਦਰ ਨੇ, ਉੱਥੇ ਇਹਨਾਂ ਦੀਆਂ ਲੰਮੀਆਂ ਕਤਾਰਾਂ ਲੱਗ ਰਹੀਆਂ। ਲੇਕਿਨ ਸਵਾਲ ਸਭ ਤੋਂ ਵੱਡਾ ਕਿ ਸਰਕਾਰ ਨੂੰ ਜਵਾਨੀ ਬਚਾਉਣ ਵਾਸਤੇ 550 ਕਰੋੜ ਰੁਪਏ ਮੈਟਰ ਨਹੀਂ ਕਰਦੇ ਸਰਕਾਰ ਵਾਸਤੇ, ਪਰ ਪੰਜਾਬ 'ਚ ਨਸ਼ਿਆਂ ਦਾ ਜਾਲ ਕਦੋਂ ਟੁੱਟੇਗਾ, ਨਸ਼ਿਆਂ ਦੀ ਦਲਦਲ ਕਦੋਂ ਖਤਮ ਹੋਏਗੀ, ਉਹ ਸਭ ਤੋਂ ਵੱਡੀ ਚਿੰਤਾ ਕਿ ਸਰਕਾਰ ਵਾਸਤੇ 550 ਕਰੋੜ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਖਰਚ ਕੀਤੇ ਜਾ ਰਹੇ ਨੇ, ਉਹ ਆਸਾਨ ਨਹੀਂ ਆ। ਪਰ ਗੱਲ ਇਹ ਕਿ ਜਿਹੜੀ ਸਰਕਾਰ ਦਾ ਮੁੱਢਲਾ ਫਰਜ਼ ਆ, ਪੁਲਿਸ ਦਾ ਮੁੱਢਲਾ ਫਰਜ਼ ਆ, ਸਰਕਾਰ ਦਾ ਮੁੱਢਲਾ ਫਰਜ਼ ਆ ਕਿ ਨਸ਼ੇ ਦੇ ਤਸਕਰ ਛੋਟੇ ਜਾਂ ਵੱਡੇ, ਉਹਨਾਂ ਤੇ ਕਦੋਂ ਸਖਤੀ ਹੋਏਗੀ ਤੇ ਨਸ਼ੇ ਦਾ ਜਿਹੜਾ ਜਾਲ ਆ ਜਾਂ ਨਸ਼ੇ ਦਾ ਜਿਹੜਾ ਦਲਦਲ ਜਾਂ ਨਸ਼ੇ ਦਾ ਜਿਹੜਾ ਨੈਕਸਸ ਆ, ਉਹ ਕਦੋਂ ਟੁੱਟੇਗਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।